ਚਿੱਟੇ ਤੋਂ ਪਰੇ ਚਾਹੀਏ ਕਿਉਂ दारू-ਦੂਰ ਪੀਂਦਾ ਹੋਇਆ ਚੱਲੂ ਕਿ ਅਸੀਂ ਨਹੀਂ ਜਾਣਦੇ ਕਿ दारू ਦਾ ਨਸ਼ਾ ਕਿਤਾ ਮਾਰੂ ਨਸ਼ਾ ਹੈ ਸਰੇਕ ਵੱਡੇ ਤੋਂ ਵੱਡੇ ਨਸ਼ੇੜੀ ਦੀ ਸ਼ੁਰੂਆਤ दारू ਦੇ ਇੱਕ ਪੈਗ ਤੋਂ ਹੁੰਦੀ ਹੈ ਸਾਡੀ ਸਭ ਤੋਂ ਵੱਡੀ ਤਰਾਸਤੀ ਦੀ ਗੱਲ ਇਹ ਰਹੀ ਹੈ ਕਿ ਜਿਨ੍ਹਾਂ ਚੀਜ਼ਾਂ ਦੇ ਉੱਤੇ ਸਾਨੂੰ ਸਭ ਤੋਂ ਵੱਧ ਸ਼ਰਮ ਕਰਨੀ ਚਾਹੀਦੀ ਹੈ ਅਸੀਂ ਆਪਣੇ ਘਾੜਿਆਂ ਦੇ ਵਿੱਚ ਉਹਨਾਂ ਚੀਜ਼ਾਂ ਉੱਤੇ ਹੀ ਮਾਣ ਕਰੀ ਜਾ ਰਹੇ ਸਾਡੇ ਲਈ ਸਭ ਤੋਂ ਵੱਧ ਸ਼ਰਮ ਦੀਆਂ ਚੀਜ਼ਾਂ ਨੇ ਬਦਮਾਸ਼ੀ ਆਯਾਸ਼ੀ ਤੇ ਆਸ਼ਕੀ ਤੇ ਆਪਣੇ ਘਾੜੇ ਦੇ ਵਿੱਚ ਅਸੀਂ ਉਹਨਾਂ ਤੇ ਹੀ ਮਾਣ ਕਰੀ ਜਾ ਰਹੇ ਹਜਕਲ ਸ਼ੀ ਨੂੰ ਪ੍ਰਮੋਟ ਕਰਦੇ ਇਹ ਗਾਣੇ ਆਉਂਦੇ ਨੇ ਪਿੱਛੇ ਤੇ ਗਾਣਾ ਆਇਆ ਸੀ ਨੀ ਲਾ ਕੇ ਤਿੰਨ ਪੈਗ ਬੱਲੀ ਐ ਪੈਂਦੇ ਭੰਗੜੇ ਗੱਡੀ ਦੀ ਦੀ ਕੀ ਖੋਲ ਉਹ ਤੁਹਾਡੇ ਟੀਵੀਆਂ ਦੇ ਮਾਧਿਅਮ ਦੇ ਜ਼ਰੀਏ ਤੁਹਾਡੇ ਘਰਾਂ ਦੇ ਵਿੱਚ ਵੜ ਕੇ ਤੁਹਾਨੂੰ ਇਹ ਸਮਝਾ ਰਹੇ ਨੇ ਕਿ ਤਿੰਨ ਪੈਗ ਦਾ ਨਕਾ ਪੁਣ ਨਸ਼ਾ ਹੀ ਨਹੀਂ ਹੁੰਦਾ ਤੇ ਜੇ ਤੁਸੀਂ ਤਿੰਨ ਪੈਗ ਨਾ ਲਾਇਆ ਤੇ ਤੁਹਾਡੇ ਕੋਲ ਭੰਗੜੇ ਨਹੀਂ ਪਾਣੇ ਤੁਸੀਂ ਹੀਰੋ ਹੀ ਹੈ ਨਹੀਂ ਆਇਆ ਸੀ ਨੂੰ ਪ੍ਰਮੋਟ ਕਰਦੇ ਇਹ ਗਾਣੇ ਆਉਂਦੇ ਨੇ ਬੜੀ ਸ਼ਰਮ ਦੇ ਨਾਲ ਕਹਿਣਾ ਪੈਂਦਾ ਹੈ ਕਿ ਸਾਡੀਆਂ ਧੀਆਂ ਪਹਿਣਾ ਜਿਨ੍ਹਾਂ ਨੇ ਮਾਤਾ ਗੁਜਰੀ ਦੀਆਂ ਵਾਸਾ ਬੰਨਣਾ ਸੀ ਉਹ ਗਾਣੇ ਕਿਹੋ ਜਿਹਾ ਸੁਣਦੀਆਂ ਨੇ ਇਹ ਘਗਰੇ ਦੀ ਵੀ ਲਾਉਣ ਤੇ ਗਈ ਤੇ ਮੇਰੇ ਘਗਰੇ ਦੀ ਵੀ ਲਾਉਣ ਤੇ ਤੇ ਗਈ ਆ ਤੇਰੀ ਹੇਕੀ ਉੱਤੇ ਵੀ ਮੈਂ ਸੌਂ ਗਈ ਜਿੱਦ ਗਈ ਆ ਥੋੜਾ ਪਹਿਲਾਂ ਗਾਣਾ ਲਾਇਆ ਸੀ ਤੂੰ ਤਾਂ ਫੋਨੇ ਆਫ ਕਰ ਸੌਂ ਗਿਆ ਤੇ ਮੈਂ ਪੀਜੀ ਮੂਰੇ ਜਾ ਟੱਟੀ ਰੱਖੀ ਐਹੋ ਜਿਹਾ ਗਾਣਾ ਸੁਣਨ ਤੋਂ ਪਹਿਲਾਂ ਨਾ ਉਹਨਾਂ ਮਾਪਿਆਂ ਦੇ ਬਾਰੇ ਸੋਚ ਲਿਆ ਕਰ ਜਿਨ੍ਹਾਂ ਦੀਆਂ ਧੀਆਂ ਪੀਜੀਆਂ ਚ ਕਰਦੀਆਂ ਸਾਰੀ ਸਾਰੀ ਰਾਤ ਉਹਨਾਂ ਨੂੰ ਆ ਗਾਣਾ ਸੁਣ ਕੇ ਨੀਂਦ ਨਹੀਂ ਆਉਂਦੀ ਹੁਣ ਤੇ ਕੁੱਝ ਮਾਪੇ ਤਿਆਰ ਜਿਹੇ ਨਹੀਂ ਹੋਣਗੇ ਜੇ ਇਹ ਗਾਣੇ ਸੁਣ ਕੇ ਆਪਣੀਆਂ ਧੀਆਂ ਨੂੰ ਪੰਨੋ ਹਟਾ ਲੈਂਗੇ ਹੁਣ ਤੇ ਦਾ ਜ਼ਿੰਮੇਵਾਰ ਕੌਣ ਉਹ ਸਿੰਗਰ ਜਿਹੜੇ ਇਹ ਗਾਣੇ ਗਾਉਂਦੇ ਨੇ કે ਤੁਸੀਂ ਸਾਰੇ ਜਿਹੜਾ ਇਹਨਾਂ ਗਾਣਿਆਂ ਨੂੰ ਜਿਹੜੇ ਹਿੱਟ ਬਣਾਉਂਦੇ ਪਦਮਾਸ਼ੀ ਨੂੰ ਪ੍ਰਮੋਟ ਕਰਦੇ ਗਾਣੇ ਹੁੰਦੇ ਨੇ ਆ ਮਿੱਤਰਾਂ ਨੂੰ ਸ਼ੌਕ ਗੋਲੀਆਂ ਚਲਾਉਂਦਾ ਜਿੱਥੇ ਹੁੰਦੀ ਆ ਪਾਬੰਦੀ ਹਥਿਆਰਾਂ ਦੀ ਵੀ ਉਥੇ ਜੱਟ ਕੈਰ ਕਰਦਾ ਸੋਚਣ ਵਾਲੀ ਗੱਲ ਹੈ ਕਿ ਹਥਿਆਰਾਂ ਦੀ ਪਾਬੰਦੀ ਕਿੱਥੇ ਹੁੰਦੀ ਹੈ ਸਕੂਲ ਕਾਲਜ ਮੰਦਰਾਜ ਜਿੱਥੇ ਗਿਆਨ ਦੇ ਚਾਰਖਰ ਮਿਲਦੇ ਹੁੰਦੇ ਨੇ ਕਿ ਤੁਹਾਨੂੰ ਇਹ ਕਹਿ ਰਿਹਾ ਕਿ ਜੇ ਤੁਸੀਂ ਸਕੂਲਾਂ ਚ ਜਾ ਕੇ ਕਾਲਜਾਂ ਚ ਜਾ ਕੇ ਲੜਾਈਆਂ ਨਾ ਕੀਤੀਆਂ ਗੋਲੀਆਂ ਨਾ ਚਲਾਈਆਂ ਪਦਮਾਸ਼ੀਆਂ ਨਾ ਚਲਾਈਆਂ ਤੇ ਤੁਸੀਂ ਹੀਰੋ ਹੋ ਜਾਂਦੇ ਉਹ ਸਾਡੇ ਹੀਰੋ ਬਾਰੇ ਤਾਂ ਸਾਨੂੰ ਦੱਸਿਆ ਹੀ ਨਹੀਂ ਗਿਆ ਤੁਹਾਡੇ ਨੂੰ ਕਿੰਨੀ ਆਣ ਪਤਾ ਹੈ ਕਿ ਜਦ ਇੰਡੀਆ ਦੀ ਆਜ਼ਾਦੀ ਲਈ 127 ਬੰਦੇ ਸ਼ਹੀਦੀ ਦੇ ਚੜੇ ਜਿਨ੍ਹਾਂ ਚੋਂ 93 ਪੰਜਾਬੀ ਸੀ ਸਾਨੂੰ ਨਹੀਂ ਪਤਾ ਸਾਨੂੰ ਸਿਰਫ ਦੋ ਤਿੰਨ ਬਾਰੇ ਪਤਾ ਹੈ ਜਿਨ੍ਹਾਂ ਬਾਰੇ ਅਸੀਂ ਪੂਰੀ ਤਰ੍ਹਾਂ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਭਗਤ ਸਿੰਘ ਦਾ ਤਾਂ ਤੁਸੀਂ ਐਸੀ ਵਗਾਰ ਕੇ ਰਾਤ ਦਿੱਤਾ ਖੰਗੇ ਸੀ ਤੇ ਚੰਗੇ ਸੀ ਮੋਸ ਤੇ ਆਪ ਰੱਖਿਆ ਉਹਨੇ ਗੋਲੀ ਚਲਾਈ ਸੀ ਤੁਹਾਨੂੰ ਕਿੰਨਿਆਂ ਨੂੰ ਇਹ ਗੱਲ ਪਤਾ ਹੈ ਕਿ ਗੋਲੀ ਤੇ ਉਹਨੇ ਇੱਕ ਦਿਨ ਚਲਾਈ ਬਾਕੀ ਸਾਰੀ ਉਮਰ ਭਗਤ ਸਿੰਘ ਨੇ ਕਿਤਾਬਾਂ ਪੜ੍ਹੀਆਂ ਜੇਸਨ ਪਗਸਟਨ ਨੂੰ ਫਾਂਸੀ ਹੋਣੀ ਸੀ ਉਸ ਦਿਨ ਵੀ ਉਹ ਲੈਨਿੰਗ ਦੀ ਇੱਕ ਕਿਤਾਬ ਪੜ ਰਿਆ ਸੀ ਤੇ ਜਾਣ ਤੋਂ ਪਹਿਲਾਂ ਉਹ ਕਿਤਾਬ ਦਾ ਪੰਨਾ ਫੋਲਡ ਕਰਕੇ ਗਿਆ ਇਸ ਕਰਕੇ ਨਹੀਂ ਕਿ ਫਾਂਸੀ ਲੱਗਣ ਤੋਂ ਬਾਅਦ ਮੈਂ ਮੋੜਿਆ ਕਿ ਉੱਥੋਂ ਕਿਤਾਬ ਪੜਨੀ ਸ਼ੁਰੂ ਕਰ ਦੂੰਗਾ ਇਸ ਕਰਕੇ ਕਿ ਜਿੱਥੋਂ ਤੱਕ ਮੈਂ ਤੁਰਿਆ ਮੈਂ ਤੁਰਿਆ ਇਸ ਤੋਂ ਅੱਗੇ ਮੇਰੀ ਨੌਜਵਾਨ ਪੀੜ੍ਹੀ ਤੁਰੇ ਤਾਲੀਆਂ ਤਾਲੀਆਂ ਬਿਓ ਕੀ ਬਾਤ ਕੀ ਬਾਤ ਤੇ ਕਾਦੀ ਨੌਜਵਾਨ ਪੀੜ੍ਹੀ ਦੇ ਉੱਪਰ ਪਈ ਮਿੱਤਰਾਂ ਨੂੰ ਸ਼ੌਕ ਗੋਲੀਆਂ ਚਲਾਉਂਦਾ ਉਹ ਮਾਨਵ ਵਾਲੀਆਂ ਗੱਲਾਂ ਤਾਂ ਤੇ ਤੁਹਾਨੂੰ ਪਤਾ ਹੀ ਨਹੀਂ ਆ ਕਿ ਤੁਸੀਂ ਕਦੀ ਪਤਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੋ ਲੋੜ ਹੈ ਹਿੰਮਤ ਕਰਨ ਦੀ, ਸੋਚਣ ਦੀ। ਬਾਬਾ ਅ즈ਮੀ ਨੇ ਲਿਖਿਆ ਹੈ ਕਿ ਬੇਹੰਤੇ ਨੇ ਉਹ ਜੋ ਬੇਗੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ, ਸੀਨਾ ਆਪਾਰ ਕੇ ਪੱਥਰਾਂ ਦਾ ਤੇ ਮੰਜ਼ਲ ਦੇ ਮੱਥੇ ਤੇ ਤਕਤੀ ਲੱਗਦੀ ਉਹਨਾਂ ਦੀ ਜੋ ਕਰੋ ਬਣਾ ਕੇ ਤੋੜਦੇ ਨੇ ਨਕਸ਼ਾ ਆਪਣੇ ਸੱਤਰਾਂ ਦਾ। ਆਪਣੇ ਸੱਤਰਾਂ ਦੇ ਨਕਸ਼ੇ ਤੁਹਾਨੂੰ ਘਰ ਹੀ ਬਣਾ ਕੇ ਤੋੜਨੇ ਪੈਣਗੇ। ਲਾਸ਼ਾਂ ਚੁੱਕਣ ਨਾਲ ਚੰਗਾ ਹੈ ਕਿ ਅਸੀਂ ਜ਼ਿੰਮੇਵਾਰੀਆਂ ਚੁੱਕ ਲਈਆਂ ਸਾਡੀ ਇਸ ਕੁਰਾਹੇ ਪੈ ਗਈ ਪੀੜੀ ਨੂੰ ਇੱਕ ਰਾਹ ਤੇ ਲੈ ਕੇ ਆਉਂਦੀ ਲੋੜ ਹੈ ਜਿਹਦੇ ਵਿੱਚ ਸਾਨੂੰ ਤੁਹਾਡੇ ਸਭ ਦੇ ਸਾਥ ਹੀ ਲੋੜ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਸਾਡਾ ਤੇ ਉਹ ਹਸਾਬ ਹੈ ਕਹਿੰਦੇ ਕਿ ਇੱਕ ਜਵਾਰ ਇੱਕ ਜੰਗਲ 'ਚ ਅੱਗ ਲੱਗ ਗਈ ਤੇ ਕਚਰੀ ਵਾਲ ਨੇ ਕਿਹਾ ਕਿ ਪਾਣੀ ਭਰੀ ਜਾਵੇ ਤੇ ਉਸ ਜੰਗਲ 'ਚ ਪਾਈ ਜਾਵੇ ਤੇ ਕਿਸੇ ਨੇ ਉਸ ਛੜੀ ਨੂੰ ਪੁੱਛਿਆ ਕਿ ਤੇਰੇ ਆ ਜੰਗਲ 'ਚ ਪਾਣੀ ਭਰ ਕੇ ਪਾਣੀ ਕੀ ਹੋ ਜਾਊਗਾ ਕਹਿੰਦੇ ਮੈਨੂੰ ਇਹ ਜ ਨਹੀਂ ਪਤਾ ਕਿ ਕੀ ਹੋਜ ਪਰ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ ਮੇਰਾ ਨਾਂ ਅੱਗ ਲਾਉਣ ਵਾਲਿਆ ਚ ਨਹੀਂ ਅੱਗ ਬੁਝਾਉਣ ਵਾਲਿਆ। ਤਾਲੀਆਂ ਵਿੱਚ ਤਾਲੀਆਂ। ਵਾਹ ਵਾਹ। ਸੋ ਸਾਡੀ ਇਹ ਮਾਰੀ ਦੀ ਕੋਸ਼ਿਸ਼ ਹੈ ਆਪਣੇ ਪੰਜਾਬ ਨੂੰ ਬਚਾਉਣ ਦੀ, ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਜਿਹਦੇ ਵਿੱਚ ਸਾਨੂੰ ਤੁਹਾਡੇ ਸਾਥ ਹੀ ਲੋੜ ਹੈ। ਸਾਡੀ 6 ਜਾਨਿਆਂ ਦੀ ਟੀਮ ਹੈ। ਅਗਰ ਤੁਹਾਨੂੰ ਸਾਡਾ ਇਹ ਨਾਟਕ ਅੱਛਾ ਲੱਗਾ ਤੁਸੀਂ ਸਾਡੀ ਕੋਈ ਵੀ ਫਾਈਨੈਂਸ਼ਲੀ ਹੈਲਪ ਕਰਨਾ ਚਾਹੋ ਆਪਣੀ ਮਰਜ਼ੀ ਦੇ ਨਾਲ ਤੇ ਕਰ ਸਕਦੇ ਹੋ। ਤੁਹਾਡਾ ਬਹੁਤ-ਬਹੁਤ ਧੰਨਵਾਦ ਪ੍ਰਿੰਸੀਪਲ ਸ਼ਰਦਾ ਜੀ। ਤੁਸੀਂ ਬਹੁਤ ਕਿਸਮਤ ਵਾਲੇ। ਕਿ ਤੁਹਾਨੂੰ ਇਹੋ ਜਿਹੇ ਸਰ ਮਿਲੇ ਹੋਏ ਨੇ ਜਿਹੜੇ ਇੱਕ ਚੰਗੀ ਸੋਚ ਨੂੰ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦੇ ਜਿਹੜੇ ਚਾਹੁੰਦੇ ਨੇ ਕਿ ਤੁਸੀਂ ਸਿਰਫ ਇੱਕ ਸਕੂਲ ਦਾ ਕੀ ਨਹੀਂ ਜਦੋਂ ਤੁਸੀਂ ਇਸ ਸਕੂਲ ਤੋਂ ਨਿਕਲੋ ਤੁਸੀਂ ਤਦ ਵੀ ਚੰਗੇ ਬਣੋ ਅਗਰ ਤੁਸੀਂ